ਮੈਂ ਇਸ ਵਕਤ ਪੱਟੀ ਹਸਪੀਟਲ ਜਾ ਰਿਹਾ। ਬਹੁਤ ਹੀ ਦੁਖਦਾਈ ਘਟਨਾ, ਇੱਕ ਸਾਡਾ ਰੰਗਲਾ ਸੱਜਣ, ਸੋਹਣਾ ਵੀਰ ਸਾਡਾ ਗੁਰਮੇਲ ਸਿੰਘ ਪੱਟੀ ਹਲਕੇ ਤੋਂ, ਜੋ ਕਿ ਤੂਤ ਪਿੰਡ ਤੋਂ ਸਰਪੰਚ ਸੀਗਾ, ਜਿਹਨੂੰ ਹੁਣੇ-ਹੁਣੇ ਮੈਨੂੰ ਖਬਰ ਮਿਲੀ ਕਿ ਉਹਨੂੰ ਅਣਪਛਾਤੇ ਵਿਅਕਤੀਆਂ ਵੱਲੋਂ, ਜਿਹਨੂੰ ਗੈਂਗਸਟਰਾਂ ਵੱਲੋਂ ਪਹਿਲਾਂ ਥ੍ਰੈਟ ਵੀ ਸੀ, ਉਹਨੂੰ ਗੋਲੀਆਂ ਮਾਰ ਕੇ ਅਣਪਛਾਤੇ ਵਿਅਕਤੀਆਂ ਵੱਲੋਂ ਉਹਦਾ ਕਤਲ ਕਰ ਦਿੱਤਾ ਗਿਆ। ਔਰ ਅੱਜ ਇੱਕ ਰੰਗਲਾ ਵੀਰ ਗੈਂਗਸਟਰਾਂ ਨੇ ਸਾਡੇ ਤੋਂ ਖੋਹ ਲਿਆ। ਔਰ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਅਸੀਂ ਸਰਕਾਰ ਆਮ ਆਦਮੀ ਦੀ ਬਣਾਈ ਹੈ ਜਾਂ ਗੈਂਗਸਟਰਾਂ ਦੀ ਬਣਾਈ ਹੈ। ਔਰ ਪੁਲਿਸ ਵੀ ਇੰਨੀ ਨਿਕੰਮੀ ਹੋਈ ਪਈ ਆ ਕਿ ਪਤਾ ਹੋਣ ਦੇ ਬਾਵਜੂਦ ਵੀ ਕਿ ਗੈਂਗਸਟਰਾਂ ਵੱਲੋਂ ਧਮਕੀਆਂ ਆ ਰਹੀਆਂ ਨੇ ਤੇ ਤਾਂ ਵੀ ਪਰਿਵਾਰ ਦਾ ਸਾਥ ਨਹੀਂ ਦਿੱਤਾ। ਔਰ ਪੁਲਿਸ ਅੱਜ ਜਿਹੜੀ ਹੈ ਕਿ ਗੈਂਗਸਟਰਾਂ ਦਾ ਸਾਥ ਦੇ ਰਹੀ ਹੈ ਸਰਕਾਰ ਦੇ ਕਹੇ ਤੇ। ਔਰ ਮੈਂ ਵੀਰੋ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਗੁਰਮੇਲ ਸਿੰਘ ਇੱਕ ਵਧੀਆ ਇਨਸਾਨ ਸੀ, ਸਰਪੰਚ ਸਾਹਿਬ ਤੂਤ। ਔਰ ਸਾਰਿਆਂ ਨੂੰ ਇਹ ਕਹਿਣਾ ਕਿ ਮੈਂ ਪੱਟੀ ਹਸਪੀਟਲ ਪਹੁੰਚ ਰਿਹਾ ਵਾਂ ਔਰ ਮੇਰੀ ਹੁਣੇ ਰਾਜਾ ਵੜਿੰਗ ਜੀ ਨਾਲ, ਸਾਡੇ ਪ੍ਰਧਾਨ ਜੀ ਨਾਲ ਵੀ ਗੱਲ ਹੋਈ ਆ। ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਵੀ ਜਲਦ ਪਹੁੰਚਾਂਗਾ, ਤੁਸੀਂ ਪਹੁੰਚੋ। ਔਰ ਹਰਮੰਦਰ ਸਿੰਘ ਗਿੱਲ ਨਾਲ ਵੀ ਮੇਰੀ ਗੱਲ ਹੋਈ ਆ। ਔਰ ਮੈਂ ਇਹ ਗੱਲ ਕਹਿਣਾ ਕਿ ਇਹੋ ਜਿਹੀਆਂ ਘਟਨਾ ਪਤਾ ਨਹੀਂ ਕਦੋਂ ਬੰਦ ਹੋਣਗੀਆਂ। ਜਿਹੜੇ ਚੰਗੇ ਸਾਡੇ ਵੀਰ ਨੇ, ਚੰਗੇ ਲੋਕ ਨੇ, ਜਿਨ੍ਹਾਂ ਨੂੰ ਗੈਂਗਸਟਰ ਮਾਰ ਰਹੇ ਨੇ, ਧਮਕੀਆਂ ਦੇ ਰਹੇ ਨੇ, ਫਿਰੌਤੀਆਂ ਮੰਗ ਰਹੇ ਨੇ। ਔਰ ਇੱਥੋਂ ਤੱਕ ਕਿ ਹੁਣ ਆਮ ਆਦਮੀ ਨੇ ਇਹ ਗੈਂਗਸਟਰਾਂ ਤੋਂ ਕਰਾਉਣਾ ਸ਼ੁਰੂ ਕਰਤਾ ਕਿ ਤੁਸੀਂ ਬੋਲੋ ਵੀ ਨਾ ਸਾਡੇ ਖਿਲਾਫ। ਔਰ ਮੈਂ ਅੱਜ ਉਸ ਪਰਿਵਾਰ ਦੇ ਨਾਲ ਦੁੱਖ ਤਾਂ ਸਾਂਝਾ ਕਰਨ ਚੱਲਿਆ, ਪਰ ਗੱਲ ਇਹ ਹੈ ਕਿ ਭਾਣਾ ਕਹਿਣਾ ਬਹੁਤ ਸੌਖਾ, ਮੰਨਣਾ ਬਹੁਤ ਔਖਾ। ਔਰ ਇਸ ਕਰਕੇ ਭਰਾਓ ਸਾਰਿਆਂ ਨੂੰ ਹੀ, ਪੱਟੀ ਵਾਲਿਆਂ ਨੂੰ, ਸ਼੍ਰੀ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਜਦੋਂ ਮੈਂ ਇਲੈਕਸ਼ਨ ਲੜਿਆ ਔਰ ਇਸ ਭਰਾ ਨੇ ਮੇਰਾ ਘਰ ਪ੍ਰੋਗਰਾਮ ਨਹੀਂ ਬਲਕਿ ਆਪ ਦਾ ਇਲੈਕਸ਼ਨ ਸਮਝ ਕੇ ਲੜਿਆ। ਤੇ ਮੈਂ ਹੁਣ ਅੱਜ ਇਸ ਵੀਰ ਦੀ, ਜਿਵੇਂ ਕਹਿੰਦੇ ਕਿ ਅੱਜ ਮਨ ਭਰਿਆ ਹੋਇਆ ਕਿ ਕਿਹੜੇ ਮੂੰਹ ਨਾਲ ਉਹਨੂੰ ਵੇਖਾਂਗਾ। ਔਰ ਇਸ ਕਰਕੇ ਭਰਾਓ, ਇਹ ਗੈਂਗਸਟਰਾਂ ਦੀ ਸਰਕਾਰ ਆ, ਇਹਦੇ ਤੋਂ ਸਾਨੂੰ ਬਚਣ ਦੀ ਲੋੜ ਆ। ਅੱਜ ਆਪਦੇ ਪਰਿਵਾਰ ਸੰਭਾਲੋ, ਆਪਦੇ ਬੱਚਿਆਂ ਨੂੰ ਸੰਭਾਲੋ, ਔਖੇ ਸੌਖੇ ਜਿਹੜਾ ਸਾਲ ਡੇਢ ਸਾਲ ਦਾ ਸਮਾਂ ਕੱਢ ਲਓ। ਔਰ ਮੈਂ ਡੀਜੀਪੀ ਪੰਜਾਬ ਨੂੰ ਤੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜੇ ਵਾਕਈ ਗੈਂਗਸਟਰਾਂ ਦੀ ਸ਼ਹਿ ਨਹੀਂ ਤੇ ਸੰਸਕਾਰ ਮੈਂ ਪਰਿਵਾਰ ਨਾਲ ਸਲਾਹ ਕਰਕੇ, ਕਿਉਂਕਿ ਜਿੰਨਾ ਚਿਰ ਇਹ ਕਾਤਲ ਫੜੇ ਨਹੀਂ ਜਾਂਦੇਗੇ, ਠੀਕ ਹੈ, ਜਿੰਨਾ ਚਿਰ ਇਹ ਕਾਤਲ ਫੜੇ ਨਹੀਂ ਜਾਂਦੇ। ਔਰ ਸਾਡੇ ਪ੍ਰਧਾਨ ਜੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨਾਲ ਗੱਲ ਕੀਤੀ ਔਰ ਉਹਨਾਂ ਦੇ ਆਉਣ ਤੇ ਹੀ ਇਹ ਫੈਸਲਾ ਲਿਆ ਜਾਊਗਾ ਕਿ ਕੀ ਕਰਨਾ, ਕਿਉਂਕਿ ਜੇ ਅੱਜ ਇਸ ਪਰਿਵਾਰ ਦੇ ਨਾਲ ਨਾ ਖੜੇ ਸਰਦਾਰ ਗੁਰਮੇਲ ਸਿੰਘ ਦੇ, ਤੇ ਫਿਰ ਮੈਂ ਗੱਲ ਕਹਿਣਾ ਕਿ ਸਾਡੀ ਸਾਰਿਆਂ ਦੀ ਵਾਰੀ ਆਉਣੀ ਹੈ।
ਇਸ ਕਰਕੇ ਭਰਾਓ, ਬਹੁਤ ਮਾੜਾ ਸਮਾਂ ਚੱਲਦਾ ਹੈ, ਵੇਲੇ ਨਾਲ ਆਪਦਾ ਘਰ ਜਾਇਆ ਕਰੋ। ਔਰ ਹੁਣ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਮੈਂ 15 ਮਿੰਟਾਂ ਤੱਕ ਪੱਟੀ ਸਿਵਲ ਹਸਪੀਟਲ ਪਹੁੰਚ ਰਿਹਾ ਵਾਂ ਔਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਉੱਥੇ ਪਹੁੰਚੋ ਤਾਂ ਕਿ ਉਸ ਪਰਿਵਾਰ ਦਾ ਸਾਥ ਦੇ ਸਕੀਏ, ਉਹਨਾਂ ਨਾਲ ਖੜੀਏ, ਤਾਂ ਕਿ ਉਹਨਾਂ ਨੂੰ ਜਿਹੜੇ ਕਾਤਲਾਂ ਨੂੰ ਹੈ ਜਲਦੀ ਤੋਂ ਜਲਦੀ ਪੁਲਿਸ ਫੜੇ। ਧੰਨਵਾਦ ਜੀ ਸਾਰਿਆਂ ਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰੇਕ ਬੰਦਾ ਉੱਥੇ ਪਹੁੰਚ ਸਕੇ ਔਰ ਤਾਂ ਕਿ ਉਸ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਦੋਸਤੋ, ਬੜੀ ਮੰਦਭਾਗੀ ਜਿਹੜੀ ਖਬਰ ਹੁਣੇ ਹੁਣੇ ਮੈਨੂੰ ਮਿਲੀ ਹੈ, ਜਿਹੜੀ ਕਿ ਪੱਟੀ ਤੋਂ ਆਈ ਹੈ, ਤਰਨਤਾਰਨ ਜ਼ਿਲ੍ਹਾ, ਜਿੱਥੇ ਕਿ ਸਾਡਾ ਸਾਥੀ ਗੁਰਮੇਲ ਸਿੰਘ ਤੂਤ ਸਾਹਿਬ, ਜਿਹੜੇ ਬਲਾਕ ਦੇ ਪ੍ਰਧਾਨ ਸਨ ਪੱਟੀ ਦੇ, ਉਹ ਆਪਣੇ ਟਰੈਕਟਰ ਤੇ ਹੜ੍ਹ ਪੀੜਤਾਂ ਦੀ ਸੇਵਾ ਨਿਭਾ ਰਹੇ ਸਨ ਉੱਥੇ ਬੰਨ੍ਹ ਤੇ, ਤੇ ਰਾਸਤੇ ਵਿੱਚ ਘਰ ਵਾਪਸ ਆ ਰਹੇ ਸਨ। ਗੈਂਗਸਟਰਾਂ ਨੇ ਜਾਂ ਕੁਝ ਸਾਥੀਆਂ ਨੇ, ਪਤਾ ਨਹੀਂ ਕਿਹਨਾਂ ਨੇ, ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਹੈ। ਔਰ ਇਸ ਤੋਂ ਮੰਦਭਾਗੀ ਘਟਨਾ ਸਾਡੇ ਵਾਸਤੇ ਕੋਈ ਹੋਰ ਹੋ ਨਹੀਂ ਸਕਦੀ। ਇਹ ਮੌਜੂਦਾ ਸਾਡੇ ਬਲਾਕ ਦੇ ਪ੍ਰਧਾਨ ਸਨ ਸਰਦਾਰ ਗੁਰਮੇਲ ਸਿੰਘ ਜੀ, ਔਰ ਬਹੁਤ ਅਣਥੱਕ ਔਰ ਮਿਹਨਤੀ ਵਿਅਕਤੀ ਸੀ। ਹੁਣੇ ਹੁਣੇ ਮੇਰੀ ਉਹਨਾਂ ਦੇ ਸੁਪੁੱਤਰ ਨਾਲ ਗੱਲ ਹੋਈ ਹੈ, ਜਿਹੜਾ ਕਿ ਚੀਕਾਂ ਮਾਰ ਮਾਰ ਕੇ ਰੋ ਰਿਹਾ ਹੈ ਕਿ ਸਾਡਾ ਘਰ ਪੱਟਿਆ ਗਿਆ, ਸਾਡਾ ਪਰਿਵਾਰ ਪੱਟਿਆ ਗਿਆ, ਮੈਂ ਕਿਸੇ ਜੋਗਰਾ ਨਹੀਂ ਰਿਹਾ। ਔਰ ਪੂਰੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਤੁਹਾਨੂੰ ਘਟਨਾਕ੍ਰਮ ਸੁਣਨ ਨੂੰ ਰੋਜ਼ਾਨਾ ਮਿਲਦੇ ਆ। ਇੱਥੇ ਹੀ ਸਾਡਾ ਸਾਥੀ ਸੀਗਾ ਜਸਵੰਤ ਸਿੰਘ ਫੌਜੀ, ਥੋੜੇ ਚਿਰ ਪਹਿਲਾਂ ਉਹਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ, ਉਹ ਜਨਰਲ ਸਕੱਤਰ ਸੀਗਾ ਕਾਂਗਰਸ ਦਾ। ਔਰ ਉਸ ਤੋਂ ਬਾਅਦ ਸਰਪੰਚ ਸਾਡੇ ਰਾਜ ਤਲਵੰਡੀ ਸੀ ਇੱਕ, ਉਹਨਾਂ ਨੂੰ ਗੋਲੀਆਂ ਮਾਰ ਕੇ ਕੰਮ ਮੁਕਾ ਦਿੱਤਾ ਗਿਆ। ਸੋ ਇਹ ਕਦ ਤੱਕ ਇਹ ਸਿਲਸਿਲਾ ਚੱਲਦਾ ਰਹੇਗਾ, ਰੱਬ ਨੂੰ ਪਤਾ ਹੈ, ਕਿਉਂਕਿ ਐਸੀਆਂ ਸਰਕਾਰਾਂ ਆ ਗਈਆਂ ਜਿਹੜੀਆਂ ਦੇ ਕੰਨ ਤੇ ਕਿਸੇ ਗੱਲ ਦੀ ਜੂੰ ਨਹੀਂ ਸਰਕਦੀ। ਐਸੇ ਮੁੱਖ ਮੰਤਰੀ ਸਾਹਿਬ ਬਣ ਗਏ ਐ ਜਿਨ੍ਹਾਂ ਨੂੰ ਕੋਈ ਪੰਜਾਬ ਦੀ ਫਿਕਰ ਨਹੀਂ। ਕੋਈ ਕਹਿੰਦਾ ਦਿੱਲੀ ਵਾਲੇ ਰਾਜ ਕਰ ਰਹੇ ਐ, ਕੋਈ ਕਹਿੰਦਾ ਪੰਜਾਬ ਵਾਲੇ ਕਰ ਰਹੇ ਐ। ਆਪਸ ਵਿੱਚ ਹੀ ਲੁਕਣ ਮਚੀਚੀ ਖੇਡ ਰਹੇ ਐ। ਕੋਈ ਕਿਸੇ ਤੇ ਇਲਜ਼ਾਮ ਲਾ ਦਿੰਦਾ, ਕੋਈ ਕਿਸੇ ਤੇ ਇਲਜ਼ਾਮ ਲਾਉਂਦਾ, ਜਾਣ ਬੁੱਝ ਕੇ। ਇਹ ਸਾਰੀ ਸਾਜ਼ਿਸ਼ ਹੈ ਪੰਜਾਬ ਦੇ ਲੋਕਾਂ ਦੇ ਉੱਤੇ। ਔਰ ਹੁਣ ਆਰ ਪਾਰ ਦੀ ਲੜਾਈ ਇਸ ਸਰਕਾਰ ਨਾਲ ਤੇ ਪੰਜਾਬ ਦੀ ਪੁਲਿਸ ਨਾਲ ਤੇ ਪੰਜਾਬ ਦੇ ਖਾਸ ਕਰਕੇ ਡੀਜੀਪੀ ਨਾਲ ਤੇ ਮੁੱਖ ਮੰਤਰੀ ਨਾਲ ਲੜਾਈ ਲੜਨੀ ਪਏਗੀ।
ਬਹੁਤ ਹੋ ਗਿਆ। ਔਰ ਕਿੰਨੇ ਕੁ ਪੁੱਤ ਤੇ ਸਾਡੇ ਪਿਓ ਮਰਵਾਵਾਂਗੇ ਅਸੀਂ? ਰਾਹਤ ਕਾਰਜਾਂ 'ਚ ਜਿੱਥੇ ਸਰਕਾਰ ਕੰਮ ਨਹੀਂ ਕਰ ਰਹੀ, ਉੱਥੇ ਜੁਟਿਆ ਵਿਅਕਤੀ, ਉਹਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਤੇ ਸੁਰੱਖਿਅਤ ਕੌਣ ਹੈ? ਇਹਦਾ ਜਵਾਬ ਮੁੱਖ ਮੰਤਰੀ ਸਾਹਿਬ ਦੇਣਗੇ ਕਿ ਪੰਜਾਬ ਦੇ ਡੀਜੀਪੀ ਸਾਹਿਬ ਦੇਣਗੇ? ਇਹ ਫੈਸਲਾ ਤੁਸੀਂ ਕਰ ਲਓ। ਦੋਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਹੜ੍ਹ ਤੁਸੀਂ ਨਹੀਂ ਸੰਭਾਲ ਸਕੇ, ਪਾਣੀ ਹਾਲਾਤ ਬੁਰਾ ਹਾਲ ਹੋ ਗਿਆ, ਪੰਜਾਬ ਬਦ ਤੋਂ ਬਦਤਰ ਹੋ ਗਿਆ। ਹਰ ਵਰਗ ਤੁਹਾਡੇ ਤੋਂ ਦੁਖੀ ਹੈ, ਕਿਸਾਨ ਦੁਖੀ ਹੈ, ਮਜ਼ਦੂਰ ਦੁਖੀ ਹੈ, ਵਪਾਰੀ ਦੁਖੀ ਹੈ, ਹਰ ਵਿਅਕਤੀ ਤੁਹਾਡੇ ਤੋਂ ਦੁਖੀ, ਕਰਮਚਾਰੀ ਦੁਖੀ ਹੈ। ਤੇ ਤੁਸੀਂ ਆਪਦੇ ਪਤਾ ਨਹੀਂ ਕਿਹੜੀਆਂ ਗੱਲਾਂ 'ਚ ਗੁਲਤਾਨ। ਹੁਣ ਗੱਲ ਸੁਣ ਲਓ ਧਿਆਨ ਨਾਲ, ਹੁਣ ਤੁਹਾਡੇ ਨਾਲ ਆਰ ਪਾਰ ਦੀ ਲੜਾਈ ਲੜਾਂਗੇ। ਮੈਂ ਤਾਂ ਜਾਣਾ ਸੀ ਹੁਸ਼ਿਆਰਪੁਰ, ਕੱਲ ਮੀਟਿੰਗ ਰੱਖੀ ਹੈ ਫਲੱਡਾਂ ਦੇ ਮੁਤਲਕ, ਸਾਰੇ ਪੰਜਾਬ ਦਾ ਦੌਰਾ ਕਰ ਰਹੇ ਹੈ, ਲੇਕਿਨ ਉਹਦੇ ਤੋਂ ਇਹ ਅਤੀ ਜ਼ਰੂਰੀ ਕੰਮ ਹੈ ਸਾਡਾ ਬਲਾਕ ਦੇ ਪ੍ਰਧਾਨ ਦੀ ਜਿਹੜੀ ਜਾਨ ਗਈ ਹੈ। ਸੋ ਇਸ ਕਰਕੇ ਸਾਰੇ ਪ੍ਰੋਗਰਾਮ ਕੈਂਸਲ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਕੱਲ ਨੂੰ ਆਪਾਂ ਤਰਨਤਾਰਨ ਸਾਰੇ ਪਹੁੰਚੀਏ, ਪਰਿਵਾਰ ਦੀ ਖਬਰ ਲਈਏ ਤੇ ਲੜਾਈ ਲੜੀਏ। ਜਿੰਨਾ ਚਿਰ ਇਨਸਾਫ ਮਿਲ ਨਹੀਂ ਜਾਂਦਾ, ਓਨਾ ਚਿਰ ਅਸੀਂ ਸਾਰੇ ਰਲ ਕੇ ਲੜਾਈ ਲੜੀਏ। ਔਰ ਮੈਂ ਤਰਨਤਾਰਨ ਦੀ ਪੁਲਿਸ ਨੂੰ ਤੇ ਪੰਜਾਬ ਦੀ ਤੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂ ਕਿ ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਲੋਕਾਂ ਨੂੰ। ਇਹ ਮੂਕ ਦਰਸ਼ਕ ਬਣ ਕੇ ਤੁਸੀਂ 3, 4, 5, 6 ਮਰਡਰ, ਹਜ਼ਾਰਾਂ ਮਰਡਰ ਹੋ ਗਏ। ਇਹ ਸਿਲਸਿਲਾ ਸਰਕਾਰ ਬਣਦਿਆਂ ਸਾਰ ਸਿੱਧੂ ਮੂਸੇਵਾਲੇ ਤੋਂ ਚੱਲਦਾ ਹੈ, ਨੰਗਲ ਅੰਬੀਆਂ ਤੋਂ ਚੱਲਦਾ ਹੋਇਆ, ਤੇ ਅੱਜ ਵੀਅਰਵੈਲ ਵਾਲਾ ਸਾਡਾ ਉਹ ਵਪਾਰੀ ਤੇ ਆਹ ਰੋਜ਼ ਦੇ ਘਟਨਾਕ੍ਰਮ। ਹੁਣ ਇਹ ਬਰਦਾਸ਼ਤ ਤੋਂ ਇਹ ਸਿਰ ਤੋਂ ਪਾਣੀ ਲੰਘ ਗਿਆ। ਹੁਣ ਤੁਹਾਡੇ ਨਾਲ ਜ਼ਰੂਰ ਲੜਾਈ ਲੜਾਂਗੇ। ਸੋ ਸਾਰਿਆਂ ਨੂੰ ਬੇਨਤੀ ਹੈ, ਕੱਲ ਨੂੰ ਉੱਥੇ ਪਹੁੰਚੋ ਤੇ ਮਿਲਦੇ ਆ ਤਰਨਤਾਰਨ ਦੇ ਵਿੱਚ, ਤੇ ਉਸ ਪਰਿਵਾਰ ਨੂੰ ਅਸੀਂ ਇਨਸਾਫ ਦਿਵਾਵਾਂਗੇ ਤੇ ਛੱਡਣਾ ਨਹੀਂ ਤੁਹਾਨੂੰ, ਮੈਂ ਤੁਹਾਨੂੰ ਦੱਸਦਾ, ਯਾਦ ਰੱਖਿਓ।